ਤੇਰੇ ਨਾਲੋਂ ਟੁੱਟੀਆਂ ਨੀ ਮੌਜਾਂ ਅਸੀਂ ਲੁੱਟੀਆਂ ਨੀ, ਮਹੀਨੇ ਮੂਨੇ ਕਿੱਥੇ ਦਿਨਾਂ ਬਾਅਦ ਆ ਗਈ। ਤੇਰੇ ਤੇਰੇ ਨਾਲੋਂ ਟੁੱਟੀਆਂ ਨੀ ਮੌਜਾਂ ਅਸੀਂ ਲੁੱਟੀਆਂ ਨੀ, ਮਹੀਨੇ ਮੂਨੇ ਕਿੱਥੇ ਦਿਨਾਂ ਬਾਅਦ ਆ ਗਈ। ਉਹ ਪਹਿਲੇ ਵੀਕ ਖੁਸ਼ ਹੋਇਆ, ਦੂਜੇ ਵੀਕ ਪੈਗ ਲਾਏ, ਤੀਜੇ ਵੀਕ ਫੇਰ ਤੇਰੀ ਯਾਦ।
ਬੇਬੇ, ਤੈਨੂੰ ਤਾਂ ਪਤਾ ਹੀ ਹੈ ਮੈਂ ਲਿਟਰੇਚਰ ਕਿੰਨਾ ਪੜ੍ਹਦਾ, ਨਾਟਕ ਲਿਖਦਾ ਤੇ ਖੇਡਦਾ ਵੀ ਹਾਂ, ਤੇ ਹੁਣ ਤਾਂ ਮੈਂ YouTube ਤੇ ਚੈਨਲ ਵੀ ਬਣਾ ਲਿਆ ਡਰਾਮੇ ਵਾਲੇ। ਤੇ ਬੇਬੇ, ਹੁਣ ਮੇਰੀ ਐਮ ਏ ਪੂਰੀ ਹੋਣ ਵਾਲੀ ਹੈ ਥੀਏਟਰ ਤੇ ਟੀ ਵੀ ਡਿਪਾਰਟਮੈਂਟ ਦੀ। ਉਦੋਂ ਬਾਅਦ ਦੇਖੀ ਤੇਰਾ ਪੁੱਤ ਫਿਲਮਾਂ 'ਚ ਜਾਂਦਾ। ਤੇ ਹੁਣ ਮੈਨੂੰ ਤੇਰੇ ਆਸ਼ੀਰਵਾਦ ਦੀ ਲੋੜ ਹੈ, ਮੈਨੂੰ ਆਸ਼ੀਰਵਾਦ ਦੇ ਬੇਬੇ।
ਅੱਛਾ, ਬਣੇਗਾ ਤੂੰ ਹੀਰੋ ਨਾਲੇ ਕੁਝ ਹੋਰ। ਆ ਜਿੰਨੇ ਵੀ ਪ੍ਰੋਫੈਸ਼ਨਲ ਡਰਾਮੇ ਵਾਲੇ ਨੇ ਨਾ, ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਭੁੱਖੇ ਮਰਦੇ ਆ। ਮੰਨਿਆ ਕਿ ਪੜ੍ਹਦੇ ਬਹੁਤ ਹੋ, ਬਹੁਤ ਹੁਨਰ ਹੈ ਤੁਹਾਡੇ 'ਚ, ਪਰ ਜਹਾਨ 'ਚ ਕਾਲਾ ਕੁੱਤਾ ਨਹੀਂ ਪੁੱਛਦਾ ਤੁਹਾਨੂੰ। ਆ ਚੱਕ ਕੇ ਡੱਫ ਜੀ, ਕਦੇ ਇੱਧਰ ਤੁਰ ਪਏ ਮੰਗਣ, ਕਦੇ ਉੱਧਰ ਤੁਰ ਪਏ ਮੰਗਣ, ਹਰਲ ਹਰਲ ਕਰਦੇ ਫਿਰਦੇ ਹੋ।
ਬੇਬੇ, ਮੈਂ ਸਿੰਗਰ ਬਣਨਾ ਆ, ਸਿੰਗਰ।
ਅੱਛਾ ਪੁੱਤ, ਲੱਚਰ ਗੀਤਾਂ ਦਾ ਜਾਂ ਸੱਭਿਆਚਾਰ ਗੀਤਾਂ ਦਾ?
ਬੇਬੇ, ਲੱਚਰ ਲੱਚਰ, ਮੈਨੂੰ ਰੇਪ ਵੀ ਆਉਂਦਾ ਬੇਬੇ, ਰੇਪ ਕਰਨਾ ਆਉਂਦਾ, ਸੁਣਾਵਾਂ? ਦੇਖ, ਮੈਂ ਰੇਪ ਕਰੂੰਗਾ ਹੁਣ। ਨੀ ਨੀ ਤੂੰ ਔਰਤ ਬੇਗਾਨੀ, ਨੀ ਤੂੰ ਔਰਤ ਬੇਗਾਨੀ, ਤੇਰੀ ਚੜ੍ਹਦੀ ਜਵਾਨੀ, ਨੀ ਤੂੰ ਕਿੱਥੇ ਤੱਕ ਕਿੱਥੇ ਤੱਕ ਜਾਏਂਗੀ, ਨੀ ਤੂੰ ਬਣੇਗੀ, ਨੀ ਤੂੰ ਬਣੇਗੀ ਮੇਰੀ ਹੀ ਜਨਾਨੀ। ਦੇਖਿਆ ਬੇਬੇ, ਰੇਪ ਤਾਂ ਮੈਂ ਕਮਾਲ ਦਾ ਕਰਦਾ।
ਜਿਉਂਦਾ ਰਹਿ ਮੇਰੇ ਪੁੱਤ, ਤੇਰੀ ਘਟੀਆ ਸ਼ਬਦਾਵਲੀ ਨੇ ਨਾ ਤੈਨੂੰ ਫਿਲਮਾਂ 'ਚ ਕੰਮ ਦੇਣਾ। ਆ ਸਿੱਖ ਲੈ ਕੁਝ ਕੰਜਰਾ, ਤੇਰੇ ਤੋਂ ਵੱਡਾ ਕੰਜਰ ਬਣਿਆ ਫਿਰਦਾ ਹੈ। ਸਿੱਖ ਲੈ ਇਹ ਤੋਂ ਕੁਝ। ਜਿਉਂਦਾ ਰਹਿ ਮੇਰਾ ਪੁੱਤ, ਤਰੱਕੀਆਂ ਕਰੇਗਾ, ਮਾਣ ਹੈ ਮੈਨੂੰ ਤੇਰੇ ਤੇ।